ਲੋਕਵਾਜ ਨਿਊਜ਼ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਪ੍ਰਵਾਸੀ ਰੇਹੜੀ ਵਾਲੇ ਤੁਸੀਂ ਲਗਾਤਾਰ ਦੇਖਦੇ ਹੋ, ਜਦੋਂ ਖਾਣ ਪੀਣ ਦੀ ਗੱਲ ਆ ਜਾਂਦੀ ਹੈ ਤਾਂ ਸਿਹਤ ਦੀ ਵੀ ਇੱਕ ਵੱਡੀ ਗੱਲ ਆਉਂਦੀ ਹੈ। ਕੋਈ ਖਾਣ ਪੀਣ ਵਾਲੀ ਚੀਜ਼ਾਂ ਉਹ ਸਹੀ ਨਹੀਂ ਖਵਾਉਂਦੇ। ਤਾਂ ਤੁਸੀਂ ਟਾਈਟਲ ਪੜ੍ਹ ਚੁੱਕੇ ਹੋ, ਨਕੋਦਰ ਦੀ ਸ਼ਾਨ ਹੈ ਨੀਲਾ ਸਮੋਸਿਆਂ ਵਾਲਾ, ਤੇ ਇਸ 'ਚ ਕੋਈ ਦੋ ਰਾਵਾਂ ਨਹੀਂ ਹੈ। ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਸਵੇਰ ਦੀ ਤਸਵੀਰ ਹੈ ਤੇ ਨੀਲਾ ਸਮੋਸਿਆਂ ਵਾਲਾ ਜੋ ਇਸ ਟਾਈਮ ਪੂਰੇ ਹੁਣ ਆਪਦਾ ਸਮਾਨ ਤਿਆਰ ਕਰ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਿਆਜ਼ ਵਗੈਰਾ ਕੱਟੇ ਪਏ ਆ, ਸਮੋਸੇ ਪਏ ਆ। ਤੇ ਦੂਜੀ ਗੱਲ, ਇੱਧਰ ਗਲਾਸ ਵਗੈਰਾ ਵੀ ਪੂਰੀ ਸਫਾਈ ਦੇ ਨਾਲ ਰੱਖਿਆ ਹੋਇਆ। ਤੇ ਇੱਧਰੋਂ ਇੱਥੋਂ ਜੋ ਕਸਟਮਰ ਵਗੈਰਾ ਬੈਠਦੇ ਆ, ਪੂਰੀ ਸਫਾਈ ਸਫੂਈ ਨੀਲੇ ਨੇ ਕਰ ਰਹੀ ਹੈ। ਤੇ ਉਹ ਸਾਹਮਣੇ ਲਿਖਿਆ ਹੋਇਆ ਕਿ ਨੀਲਾ ਚਮਕੀਲਾ। ਉਹ ਤੁਸੀਂ ਜਾਣੀ ਕਿ ਬਹੁਤ ਟਾਈਮ ਤੋਂ ਦੂਸਰੇ ਸਾਡੇ ਚੈਨਲ ਜਾਣੀ ਕਿ N N R news ਤੇ ਉਹ ਵੀ ਤੁਸੀਂ ਦੇਖ ਚੁੱਕੇ ਹੋ। ਤੇ ਨੀਲੇ ਸਮੋਸੇ ਵਾਲੇ ਨਾਲ ਗੱਲਬਾਤ ਵੀ ਕਰਾਂਗੇ। ਲੰਮੇ ਟਾਈਮ ਤੋਂ ਇਹ ਇੱਥੇ ਰੇਹੜੀ ਲਗਾਉਂਦਾ, ਪਰ ਇੱਕ ਚ ਖਾਸ ਗੱਲ ਹੈ, ਉਹ ਕਹਿੰਦਾ ਕਿ ਮੈਨੂੰ ਜ਼ਿਆਦਾ ਪੈਸਿਆਂ ਦੀ ਲੋੜ ਨਹੀਂ, ਮੈਨੂੰ ਸੰਗਤ ਦੇ ਪਿਆਰ ਦੀ ਲੋੜ ਹੈ। ਤੇ ਜੋ ਇਨਸਾਨ ਕਹਿ ਸਕਦੇ ਇੱਕ ਰੱਬ ਦੇ ਵਾਂਗੂ ਰੱਜੀ ਹੋਈ ਰੂਹ ਹੈ, ਪਰਮਾਤਮਾ ਦਾ ਨਾਮ ਲੈਣ ਵਾਲਾ। ਤੇ ਦੂਜੀ ਗੱਲ, ਇੱਕ ਵੱਡੀ ਸਿਰੇ ਘੰਟੀ ਲਗਾਈ ਹੋਈ ਹੈ। ਤੇ ਇੱਕ ਹੋਰ ਗੱਲ, ਹਮੇਸ਼ਾ ਮਹਾਮਾਈ ਦਾ ਗੁਣਗਾਨ ਜਾਂ ਫਿਰ ਉਸ ਦੇ ਰੇਡੀਓ ਤੇ ਪਾਠ ਜ਼ਰੂਰ ਚੱਲਦਾ ਰਹਿੰਦਾ ਤੇ ਬੜੇ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ। ਤੇ ਇੱਧਰ ਤਸਵੀਰ ਤੁਹਾਨੂੰ ਦਿਖਾਉਂਦੇ ਆ, ਧਰਮਿੰਦਰ ਦੇ ਨਾਲ ਬੈਠਾ ਤੇ ਇੱਧਰ ਹੁਣ ਤਿਆਰੀ ਹੈ ਪੂਰੀ। ਤਾਂ ਹੋਰ ਜੀ, ਤਿਆਰੀ ਹੋ ਚੁੱਕੀ ਹੈ ਜੀ?
ਬਿਲਕੁਲ ਜੀ ਬਿਲਕੁਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਬਿਲਕੁਲ ਜੀ ਬਿਲਕੁਲ, ਵਾਹਿਗੁਰੂ ਦੀ ਕਿਰਪਾ ਜੀ ਪੂਰੀ ਪੂਰੀ।
ਤੇ ਚਲ ਅੱਜ ਆਪਾਂ ਗੱਲ ਨਹੀਂ ਕਰਨੀ, ਸ਼ੁਰੂਆਤੀ ਹੈ ਵੀ ਜਾਣੀ ਕਿ ਹੁਣ ਸ਼ੁਰੂਆਤ ਹੋ ਚੁੱਕੀ, ਪਰ ਸਾਰਾ ਦਿਨ ਇਸੇ ਤਰ੍ਹਾਂ ਕਿੰਨੇ ਵਜੇ ਤੱਕ ਹੋਊਗਾ ਜੀ?
ਤਿੰਨ ਵਜੇ ਤੱਕ ਜੀ, ਬਸ ਤਿੰਨ ਵਜੇ ਜੀ ਭਾਂਡੇ ਮੁੱਦੇ।
ਠੀਕ ਹੈ, ਤਿੰਨ ਵਜੇ ਤੱਕ ਸਾਰਾ ਕੰਮ ਨਿਬੇੜ ਲੈਂਦੇ ਹੋ?
ਤਿੰਨ ਵਜੇ ਤੱਕ ਸਵਾਇਆ ਜੀ।
ਤੇ ਇੱਕ ਜੀ ਸਫਾਈ ਦਾ ਬੜਾ ਖਿਆਲ ਰੱਖਦੇ ਹੋ, ਇਹ ਗੁਰਮੰਤਰ ਕੀ ਹੈ? ਹੋਰਾਂ ਨੂੰ ਵੀ ਦੇ ਦਿਓ ਤੁਸੀਂ।
ਹਾਂਜੀ, ਆਉਣਾ ਨਹੀਂ ਬਾਪੇ, ਗੁਰਮੰਤਰ ਕਿਹਨੂੰ ਦਈਏ?
ਸਫਾਈ ਬੜਾ ਰੱਖਦੇ ਹੋ। ਹਾਂਜੀ,
ਪੰਜਾਬੀ ਆਉਣਾ ਹੀ ਨਹੀਂ, ਗੁਰਮੰਤਰ ਕਿਹਨੂੰ ਦਈਏ?
ਅੱਛਾ ਜੀ, ਪੰਜਾਬੀ ਕੋਈ ਆਉਂਦਾ ਨਹੀਂ, ਗੁਰਮੰਤਰ
ਆਉਣਾ ਹੀ ਨਹੀਂ, ਗੁਰਮੰਤਰ ਕਿਹਨੂੰ ਦਈਏ? ਅਗਲੇ ਅੱਜ ਕੱਲ ਤੁਹਾਨੂੰ ਪਤਾ ਬਈ ਕਹਿਣ ਦਾ ਭਾਵ ਇਹ ਆ ਬਈ ਜਾਂ ਤਾਂ ਬਾਹਰ ਨੂੰ ਭੱਜਦੇ ਆ ਤੇ ਜਾਂ ਫੇਰ ਨਸ਼ਿਆਂ ਵੱਲ ਨੂੰ ਹੋਏ ਆ।
ਆਪਾਂ ਜੀ ਇੱਕ ਕਦੇ ਗੱਲ ਕੀਤੀ ਨਹੀਂ, ਜੇਕਰ ਕੋਈ ਚਾਹਵੇ ਕਿ ਮੈਨੂੰ ਕੰਮ ਸਿਖਾ ਦਿਓ, ਸਿਖਾ ਦੋਗੇ ਫਿਰ ਜੀ ਉਹਨੂੰ?
ਨਹੀਂ ਭਾਜੀ, ਕੋਈ ਨਹੀਂ ਸਿੱਖਦਾ ਅੱਜ ਕੱਲ ਵੈਸੇ ਮੇਰੇ ਕੋਲ।
ਮੰਨ ਕੇ ਚਲੋ ਕੋਈ ਮਨ ਬਣਾ ਹੀ ਲੈਂਦਾ ਫਿਰ।
ਬਣਾ ਲਵੇ ਤਾਂ ਜ਼ਰੂਰ ਸਿਖਾਵਾਂਗੇ।
ਫਿਰ ਸਿਖਾ ਦੋਗੇ?
ਹਾਂ, ਸਿਖਾ ਦੇਵਾਂਗੇ।
ਕਿੰਨੇ ਸਾਲ ਦੀ ਤਪ- ਤਪੱਸਿਆ ਮਿਹਨਤ ਹੈ ਜੀ?
ਉਹ ਤਪੱਸਿਆ ਦਾ ਮਹਾਰਾਜ ਕਿ ਸਿੱਖਣ ਵਾਲਾ ਦਿਮਾਗ ਹੋਵੇ ਤਾਂ ਇੱਕ ਦਿਹਾੜੀ ਦੀ ਗੇਮ ਹੈ। ਇਹ ਆਪਣਾ ਆਪਣਾ ਦਿਮਾਗ ਆ ਮਹਾਰਾਜ।
ਕੋਈ ਕੋਈ ਖਾਸ ਸੁਨੇਹਾ ਦੇ ਦਿਓ ਅੱਜ ਹੀ ਜਾਂਦੇ ਜਾਂਦੇ।
ਹਾਂਜੀ, ਅੱਜ ਤਾਂ ਜ਼ਰੂਰ ਦਵਾਂਗੇ ਮਹਾਰਾਜ, ਹੁਣ ਤੁਸੀਂ ਮੈਕ ਲਾਏ ਆ ਤਾਂ ਬੋਲਾਂਗੇ।
ਕੋਈ ਖਾਸ ਸੁਨੇਹਾ ਦੇ ਦਿਓ। ਹਾਂ ਚਲੋ ਫਿਰ ਸਹੀ ਹੈ ਜੀ।
ਜਾ ਬਾਪੇ।
ਲੋ ਜੀ, ਨੀਲਾ ਜੀ ਖੁਸ਼ ਹੋ ਗਿਆ। ਪਹਿਲਾਂ ਕਹਿੰਦਾ ਮੈਂ ਅ, ਕੋਈ ਜ਼ਿਆਦਾ ਕਹਿੰਦਾ ਗੱਲਬਾਤ ਨਹੀਂ ਕਰਨੀ, ਪਰ ਤਿਆਰ ਹੋ ਗਿਆ ਜੀ। ਲੋ ਹਾਂਜੀ,
ਪਤਾ ਚੰਗਾ ਨਹੀਂ ਲੱਗਦਾ।
ਠੀਕ ਆ, ਮੈਂ ਕਿਹਾ ਖਾਸ ਸੁਨੇਹਾ ਦੇ ਦਿਓ ਸੰਗਤ ਨੂੰ।
ਅੱਜ ਤਾਂ ਜ਼ਰੂਰ ਦਵਾਂਗੇ, ਅੱਜ ਤਾਂ ਮਹਾਰਾਜ ਤੁਸੀਂ ਹੁਣ ਮਾਈਕ ਲਾ ਹੀ ਦਿੱਤਾ ਤੇ ਹੁਣ ਜ਼ਰੂਰ ਦਵਾਂਗੇ।
ਹੁਣ ਬੋਲੋਗੇ ਜ਼ਰੂਰ ਹੈ। ਤੇ ਇਹ ਹੋਰ ਇੱਧਰ ਸਾਰਾ ਬਰਤਨ ਵਗੈਰਾ ਤਿਆਰ ਪਿਆ ਨਾ ਪੂਰਾ, ਤੇ ਇਹ ਫਿਰ ਬਣਾ ਕੇ ਰੱਖ ਲੈਣ, ਸਾਰਾ ਦਿਨ ਫਿਰ ਇਸੇ ਤਰ੍ਹਾਂ ਚੱਲੀ ਜਾਂਦਾ ਨਾ। ਤੇ ਤੇ ਤਿੰਨ ਵਜੇ ਤੋਂ ਬਾਅਦ ਛੁੱਟੀ ਹੈ।
ਬਾਜੀ ਤਿੰਨ ਵਜੇ ਤੱਕ ਲੱਭਣਾ ਕੱਖ ਨਹੀਂ ਛੁੱਟੀ ਹੈ, ਛੁੱਟੀ ਵੇ ਹੱਥ ਖੜੇ ਆ ਜੀ, ਫੇਰ ਗੱਡੀਆਂ ਮੋੜੀ ਦੀਆਂ, ਗਾਲਾਂ ਵੀ ਪੈਂਦੀਆਂ ਫੇਰ ਜਿੰਨਾ ਸਮਾਨ ਨਹੀਂ ਮਿਲਦਾ।
ਠੀਕ ਆ, ਤੇ ਫਿਰ ਕਿਹੜੇ ਰਹਿ ਜਾਂਦੇ ਆ ਉਹਨਾਂ ਲਈ? ਅਗਲੇ ਦਿਨ ਗਾਲਾਂ ਪੈਂਦੀ, ਫਿਰ ਕਹਿੰਦੇ ਉਹ ਅੱਗੇ ਦੂਜੇ ਦਿਨ ਆ ਜਿਓ।
ਨਹੀਂ, ਉਹ ਹੀ ਗਾਲਾਂ ਪੈਂਦੀਆਂ, ਤੁਹਾਨੂੰ ਦੱਸਿਆ। ਹਾਂ ਬਈ ਜਲੰਧਰੋਂ ਆਏ ਚੱਲ ਕੇ, ਪਿੱਛੋਂ ਆਏ ਚੱਲ ਕੇ, ਪਿੱਛੇ ਵੀ ਖਾਸਮਾ ਕੁਝ ਨਹੀਂ ਖਾਧਾ, ਗਾਂਹ ਵੀ ਕੁਝ ਨਹੀਂ ਖਾਣਾ, ਖਾਣਾ ਤੇ ਤੇ ਕੋਈ ਖਾਣਾ।
ਲਓ ਜੀ, ਕਹਿੰਦੇ ਜਲੰਧਰੋਂ ਕਈ ਵਾਰ ਚੱਲ ਕੇ ਆਏ ਨੇ, ਖਾਣਾ ਤਾਂ ਤੇਰੇ ਕੋਲ ਹੀ ਖਾਣਾ। ਇਹ ਵੀ ਇੱਕ ਵੱਡੀ ਗੱਲ ਹੈ ਕਿ ਰਾਹ 'ਚ ਬੜੀਆਂ ਰੇਹੜੀਆਂ ਲੱਗੀਆਂ ਹੁੰਦੀਆਂ, ਬੜਾ ਕੁਛ ਹੁੰਦਾ, ਪਰ ਜਿਨ੍ਹਾਂ ਦੇ ਮਨ 'ਚ ਹੋਵੇ ਕਿ ਨੀਲੇ ਕੋਲ ਆ ਕੇ ਖਾਣਾ, ਤਾਂ ਕਸਟਮਰ ਉਹ ਇੱਥੇ ਰੁਕਦਾ ਵਾ। ਤਾਂ ਇਹ ਤਸਵੀਰ ਤੁਸੀਂ ਦੇਖ ਚੁੱਕੇ ਹੋ, ਬਾਈ ਜੀ ਆਏ, ਉਹ ਖਾ ਰਹੇ ਆ।
ਲਓ ਭਾਜੀ,
ਤਾਂ ਹੋਰ ਜੀ ਕੋਈ ਗੱਲਾਂ ਬਾਤਾਂ ਦਿਲ ਦੀਆਂ ਗਹਿਰਾਈਆਂ ਚੋਂ?
ਮੈਂ ਕਿਹਾ ਜੀ ਬਿਲਕੁਲ ਬਿਲਕੁਲ ਸ਼ੋਰ।
ਲਓ ਜੀ, ਫਿਰ ਸੁਣਾ ਦਿਓ ਜੀ, ਮੈਂ ਕਿ ਤੁਹਾਡੇ ਕੋਲ ਆ ਜੀ। ਆ ਘੰਟੀ ਦਾ ਰਾਜ ਵੀ ਬੜਾ ਪੁਰਾਣਾ ਰਾਜ ਹੈ ਨਾ, ਇਹਦਾ ਵੀ ਇੱਕ ਵਾਰ ਦੱਸ ਦਿਓ ਜੀ।
ਹਾਂਜੀ ਹਾਂਜੀ, ਘੰਟੀ ਦਾ ਰਾਜ ਇਹ ਆਈ, ਜੁੱਗਾ ਜੁੱਗਾ ਤੋਂ ਵੱਜਦੀ ਆਈ ਭੋਲੇ ਸ਼ੰਕਰ ਦੀ ਘੰਟੀ, ਨੀਲੇ ਨੀਲੇ ਭਲਵਾਨ ਦੀ ਘੰਟੀ ਪਝੱਤਰ ਨੂੰ ਵੱਜਦੀ ਆਈ ਆ, ਤੇ ਹੁਣ ਜਿੱਥੇ ਤੱਕ ਨੀਲੇ 'ਚ ਕਰੰਟ ਆ ਉੱਥੇ ਤੱਕ ਵੱਜੂਗੀ, ਗਾਂਹ ਭੋਲੇ ਸ਼ੰਕਰ ਦੀ ਵੱਜੂਗੀ।
ਜ਼ਿੰਦਗੀ ਦੇ ਆਖਰੀ ਸਵਾਸ ਤੱਕ ਘੰਟੀ ਵੱਜਣੀ ਵੱਜਣੀ ਹੈ।
ਵੱਜਣੀ ਵੱਜਣੀ ਆਈ, ਪੂਰੇ ਵਰਲਡ 'ਚ ਵੱਜਦੀ ਆ ਜੀ ਇਹ ਘੰਟੀ, ਲਾਗੇ ਛਾਗੇ ਨਹੀਂ ਵੱਜਦੀ। ਤੁਹਾਡੇ ਵਰਗੇ ਵੀਰਾਂ ਨੇ ਪੂਰੇ ਦੁਨੀਆ 'ਚ ਪਹੁੰਚਾਈ ਪਈ ਆ। ਪਬਲਿਕ ਦੇਖੋ ਇੱਥੋਂ ਆਪਣੀ ਵੀਡੀਓ ਬਣ ਕੇ ਬਾਹਰ ਜਾਂਦੀ ਆ, ਉਹ ਬਾਹਰੋਂ ਵੀਡੀਓ ਇੱਥੇ ਇੰਡੀਆ 'ਚ ਭੇਜ ਰਹੇ, ਨਕੋਦਰ ਭੇਜ ਰਹੇ। ਕੱਲ ਮੈਨੂੰ ਇੱਕ ਭਾਜੀ ਦਿਖਾ ਕੇ ਗਿਆ, ਕਹਿੰਦਾ ਯਾਰ ਤੇਰੀ ਵੀਡੀਓ ਮੇਰੀਆਂ ਕੁੜੀਆਂ ਨੇ ਬਾਹਰੋਂ ਭੇਜੀ ਆ, ਤੇ ਉਹ ਵਿਚਾਰਾ ਲੱਦਣਾ ਦੇ ਲਾਈ, ਤੇ ਉਹ ਮੈਨੂੰ ਸਪੈਸ਼ਲ ਦਿਖਾ ਕੇ ਕਹਿੰਦੇ ਆ ਦੇ ਲਾ ਵੀਡੀਓ ਤੇਰੀ ਆ। ਮੈਂ ਕਿਹਾ ਹਾਂਜੀ ਮੇਰੀ ਆ। ਕਹਿੰਦੇ ਸਾਨੂੰ ਬੱਚਿਆਂ ਨੇ ਬਾਹਰੋਂ ਭੇਜੀ ਆ।
ਖੁਸ਼ੀ ਹੁੰਦੀ ਹੈ ਕਦੋਂ ਆ ਕੇ ਨਾਮ ਲੈਂਦਾ, ਦੇਖੋ ਵੀ ਮੇਰਾ ਨਾਮ ਬੜੀ ਦੂਰ ਹੈ।
ਪੂਰਾ ਪੂਰਾ ਮੈਂ ਕਹਿੰਦਾ ਸਾਰੀ ਦਿਹਾੜੀ ਮਜ਼ਾ ਬੜਾ ਆਉਂਦਾ ਫੇਮਸ ਫੇਮਸ। ਮੈਂ ਅੱਗੇ ਆਪਾਂ ਕਹਿੰਦੇ ਮਸ਼ਹੂਰ ਆ ਬੰਦਾ ਬਈ ਇਹਦਾ ਨਾਂ ਆ, ਦੇਖੀ ਜਰਾ ਬਚੀ।
ਫਿਰ ਥੱਕਦੇ ਨਹੀਂ ਜਾਣੀ ਕਿ ਸਾਰਾ ਦਿਨ।
ਥੱਕਣਾ ਕੀ ਆ, ਜਦੋਂ ਸੰਗਤ ਦਾ ਪਿਆਰ ਸੰਗਤ ਦੀਆਂ ਦੁਆਵਾਂ ਨਾਲ ਮਿਲਣੀ ਆ, ਉਹ ਕਿੱਦਾਂ ਥੱਕ ਜੂਗਾ। ਨਾਲੇ ਫਿਰ ਵਾਹਿਗੁਰੂ ਦਾ ਵਾਹਿਗੁਰੂ ਦਾ ਸਿਰ ਤੇ ਪੂਰਾ ਪੂਰਾ ਹੱਥ ਆ।
ਬੱਲੇ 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 ਨੀਲੇ ਦੀ ਹੈ ਨਾ। ਇਹਨਾਂ ਆਪਾਂ ਪੁਰਾਣੀ ਕਈ ਵਾਰ ਆਪਾਂ ਗੱਲ ਕਰ ਚੁੱਕੇ ਆ ਨਾ, ਮੈਂ ਜਦੋਂ ਦੇਖਦਾ ਰੇਹੜੀਆਂ ਬੜੀਆਂ ਲੱਗੀਆਂ ਹੁੰਦੀਆਂ, ਸਫਾਈ ਨਹੀਂ ਰੱਖਦੇ, ਖਾਸ ਕਰਕੇ ਮੈਂ ਉਹਨਾਂ ਦਾ ਨਾਂ ਲੈਣਾ ਨਹੀਂ ਚਾਹੁੰਦਾ।
ਹਾਂਜੀ,
ਉਹ ਸਫ ਹਾਂ ਆਪਾਂ ਉਹ ਮਤਲਬ ਕਿਹੜੇ ਬਾਹਰੋਂ ਆ ਜਾਂਦੇ ਸਫਾਈ ਨਹੀਂ ਰੱਖਦੇ, ਪੰਜਾਬੀ ਫੇਰ ਵੀ ਸਫਾਈ ਰੱਖਦਾ, ਪਰ ਤੁਹਾਡੀ ਸਫਾਈ ਬਹੁਤ ਜ਼ਿਆਦਾ ਵਾ ਕਿ ਉਹਨਾਂ ਦੇ।
ਨਹੀਂ ਨਹੀਂ ਕੋਈ ਨਹੀਂ, ਨਹੀਂ ਨਹੀਂ ਕੋਈ ਨਹੀਂ। ਮੈਂ ਤਾਂ ਆਪਣੇ ਵੱਲੋਂ ਆਪਾਂ ਜਿੰਨੀ ਕੁ ਸਫਾਈ ਉਹ ਮੇਰੇ ਲਈ ਇਹ ਵੀ ਘੱਟ, ਇਹ ਵੀ ਘੱਟ ਆ।
ਹਾਂ ਨਹੀਂ, ਤੁਹਾਡੀ ਸਫਾਈ ਬਹੁਤ ਜ਼ਿਆਦਾ ਹੁੰਦੀ ਹੈ। ਤੇ ਆਵਾਂ ਗੰਨੇ ਦੀਆਂ ਜੂਸ ਤੇ ਰੇਹੜੀ ਲੱਗੇ ਹੁੰਦੇ, ਸਫਾਈ ਰੱਖਦੇ ਹੀ ਨਹੀਂ, ਕਿ ਉਹਨਾਂ ਲਈ ਕੋਈ ਖਾਸ ਸੁਨੇਹਾ ਦੇ ਦਿਓ ਕਿ ਸਫਾਈ ਰੱਖ ਲਿਆ ਕਰੋ।
ਉਹ ਪਾਪਾ ਉਹਨਾਂ ਦਾ ਕੰਮ ਵੀ ਇਦਾਂ ਦਾ ਹੀ ਆ, ਕੁੱਤਾ ਕੰਮ ਆ ਉਹ ਗੰਨਿਆਂ ਦਾ, ਗੰਨਿਆਂ ਤੇ ਮੱਖੀ ਮੁੱਖੀ ਆਣੀ ਹੁੰਦੀ ਹੈ, ਜਿੰਨੀ ਮਰਜ਼ੀ ਸਫਾਈ ਰੱਖ।
ਬੁਰੇ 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 ਹਾਲਾਤ ਆ ਜੀ ਉਹਨਾਂ ਦੇ ਤਾਂ।
ਹਾਂ ਬਿਲਕੁਲ ਬਿਲਕੁਲ।
ਵੈਸੇ ਨਕੋਦਰ ਦੇ ਵਿੱਚੋਂ ਸਭ ਤੋਂ ਨੰਬਰ ਇੱਕ ਤੁਸੀਂ ਹੋ ਜੀ, ਇਹ ਸੱਚਾਈ ਹੈ, ਇਸ ਚੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਸਫਾਈ ਤੁਹਾਡੀ ਸਾਰਿਆਂ ਤੋਂ ਜ਼ਿਆਦਾ ਹੈ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਇੱਕ ਦਿਨ ਮੇਰੇ ਕੋਲ ਸ਼ਹਿਰ ਦੀ ਫੈਮਿਲੀ ਵੀ ਆਈ ਸੀ, ਉਹ ਕਹਿੰਦੇ ਸ਼ਹਿਰ 'ਚ ਇਹਦੇ ਨਾਲ ਦਾ ਸਮੋਸਾ ਕਾਲੇ ਗਰੀਬ ਕੋ ਵੀ ਹੈ ਨਹੀਂ। ਮੈਂ ਕਿਹਾ ਨਹੀਂ ਮਹਾਰਾਜ ਉਹ ਰੱਬ ਆ, ਉਹਨੂੰ ਨਾ ਮੇਰੇ ਨਾਲ ਟਕਰਾਓ, ਮਾੜਾ ਨਹੀਂ ਕਹਿਣਾ, ਕਿਉਂਕਿ ਉਹ ਦਾਤਾ ਨਕੋਦਰ ਦਾ।
ਮਾੜਾ ਨਹੀਂ ਕਹਿਣਾ ਕਿਸੇ ਨੂੰ,
ਮੈਂ ਤਾਂ ਨਾਰਮਲ ਜੀ ਰੇੜੀ ਲਾ ਖੜਾ, ਨਾਲੇ ਮੇਰੀ ਤਾਂ ਉਮਰ ਲੰਘ ਚੁੱਕੀ ਆ। ਉਹ ਸਕਾਈ ਲਾਰਕ ਹੋਟਲ ਆ, ਵਧੀਆ ਹੋਟਲ ਆ ਉਹ, ਉਹਦਾ ਨਾਂ ਆ।
ਪਰ ਵੱਡੇ ਵੱਡੇ ਹੋਟਲਾਂ ਦੇ ਨਾਲੋਂ ਜੋ ਸਵਾਦ ਇੱਥੇ ਉਹ ਕਿਤੇ ਨਹੀਂ ਹੈ।
ਨਹੀਂ ਸਵਾਦ ਤਾਂ ਚਲੋ ਮਾਲਕ ਦੀ ਕਿਰਪਾ ਆ ਵੀ ਤੁਹਾਨੂੰ ਦੱਸਿਆ ਵੀ ਕਸਟਮਰ ਅੱਜ ਤਾਈਂ ਨਿੰਦਿਆ ਨਹੀਂ ਕਸਟਮਰ ਨੇ, ਜਦੋਂ ਨਿੰਦਿਆ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਸੀ ਮੈਂ ਕੰਮ ਨਹੀਂ ਕਰਨਾ।
ਕਿਸੇ ਨੇ ਨਿੰਦਣਾ ਹੈ ਨਹੀਂ ਗਾ ਜੀ।
ਨਹੀਂ, ਨਿੰਦਿਆ ਅੱਜ ਤਾਈਂ ਹੁਣ ਕੀ ਨਿੰਦਣਾ ਹੁੰਦਾ ਮੇਰੇ ਟਾਈਮ।
ਨਹੀਂ ਨਹੀਂ, ਨਿੰਦ ਨਿੰਦਣਾ ਨਹੀਂ ਜੀ।
ਦੇਖੋ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਕਿ ਉੱਨੀ ਸੌ ਇਕਹੱਤਰ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਪੰਜਾਹ ਸਾਲ ਕਰਕੇ ਮੈਂ ਕੰਮ ਛੱਡਿਆ, ਛੱਡਤਾ ਮੈਂ। ਆਹ ਜਿਹੜਾ ਕੰਮ ਮੈਂ ਕਰ ਰਿਹਾ ਨਾ ਅੱਜ, ਇਹ ਮੈਂ ਆਪਣੀ ਸੇਫਟੀ ਲਈ ਕਰ ਰਿਹਾ, ਤੰਦਰੁਸਤੀ ਲਈ ਕਰ ਲਿਆ। ਮੇਰਾ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਮੁਕਾਬਲਾ ਨਹੀਂ। ਕੋਈ ਕੋਈ ਆ ਵੀ ਜਾਂਦਾ ਪੰਜਾਬੀ ਭਰਾ ਰੇਹੜੀ ਲੈ ਕੇ ਨਾ, ਮੈਂ ਉਹਨੂੰ ਕਹਾਂਗਾ, ਭਰਾ ਤੂੰ ਰੋਟੀ ਕਮਾ ਦੇ ਖਾ, ਮੈਂ ਘਰ ਨੂੰ ਚੱਲਾਂ। ਮੇਰੇ ਮੈਂ ਨਹੀਂ ਤੇਰੇ ਨਾਲ ਕੰਪੀਟੀਸ਼ਨ, ਮੈਂ ਕੰਪੀਟੀਸ਼ਨ ਨਹੀਂ ਕਰੂੰਗਾ।
ਬੜੀ ਵੱਡੀ ਗੱਲ ਕਹਿਤੀ ਹੈ ਤੁਸੀਂ।
ਕਿਉਂ? ਮੇਰੀ ਉਮਰ ਸਿਆਣੀ ਆ, ਕਿਉਂਕਿ ਮੈਂ ਬਥੇਰਾ ਕੁਝ ਦੇਖ ਲਿਆ ਦੁਨੀਆ ਦੇ ਉੱਤੇ। ਤੇ ਹੁਣ ਆ ਦੂਜੇ ਪਾਸੇ ਮੇਰੀ ਸ਼ਹਿਰ ਨਿਵਾਸੀਆਂ ਨੂੰ ਇੱਕ ਬੜੀ ਭਾਰੀ ਬੇਨਤੀ ਆ ਵੀ ਜੰਗ ਤੋਂ ਬਚੋ, ਵਾਹਿਗੁਰੂ ਦਾ ਨਾਮ ਲਵੋ, ਅਰਦਾਸ ਕਰੋ ਵੀ ਜੰਗ ਨਾ ਲੱਗੇ, ਕਿਉਂਕਿ ਇਹ ਜੰਗ ਦਾ ਨਾਂ ਬੜਾ ਭੈੜਾ ਆ। ਜੰਗ ਜਿਹਨਾਂ ਨੇ ਦੇਖੀ ਆ, ਮੈਂ ਬਾਹਰ ਦੀ ਵੇਖੀ ਆ, ਮੈਂ ਪੈਂਹਠ ਦੀ ਵੇਖੀ ਆ, ਮੈਂ ਇਕਹੱਤਰ ਦੀ ਜੰਗ ਵੇਖੀ ਆ, ਮੈਨੂੰ ਪਤਾ ਜੰਗਾਂ ਦਾ ਕੀ ਅਸਰ ਨਿਕਲਦਾ। ਜੇ ਮਤਲਬ ਤੁਸੀਂ ਰੱਬ ਅੱਗੇ ਅਰਦਾਸ ਕਰੋਗੇ, ਸ਼ਾਇਦ ਇਹ ਵਕਤ ਟਲ ਹੀ ਜਾਵੇ, ਕਿਉਂਕਿ ਵਾਹਿਗੁਰੂ ਤੋਂ ਵੱਡਾ ਕੋਈ ਨਹੀਂ ਹੈਗਾ, ਰੱਬ ਤੋਂ ਵੱਡਾ ਕੋਈ ਨਹੀਂ ਹੈਗਾ, ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈਗਾ, ਰਾਮ ਤੋਂ ਵੱਡਾ ਕੋਈ ਨਹੀਂ ਹੈਗਾ। ਤੁਸੀਂ ਇਹਨਾਂ ਨੂੰ ਯਾਦ ਕਰੋ ਤੇ ਆਪਣੀ ਜੰਗ ਦਾ ਪਰਦਾ ਪਾਓ, ਜੰਗ ਦਾ ਨਾਂ ਨਾ ਲਵੋ, ਕਿਉਂਕਿ ਅੱਗੇ ਤੁਹਾਨੂੰ ਪਤਾ ਵੀ ਕੰਮ ਤਾਂ ਕਰਦੇ ਕਰਦੇ ਸਰਦੀ ਨਹੀਂ, ਉੱਤੋਂ ਫਿਰ ਤੁਹਾਨੂੰ ਪਤਾ ਬਲੈਕ ਆਊਟਾਂ ਹੋਈਆਂ, ਕੰਮ ਬੰਦ ਹੋ ਗਏ, ਕਿੱਥੋਂ ਬੱਚਿਆਂ ਨੂੰ ਪਾਲਾਂਗੇ, ਕਿੱਥੋਂ ਬੱਚਿਆਂ ਨੂੰ ਪੜ੍ਹਾਵਾਂਗੇ, ਕਿੱਥੋਂ ਆਪਣਾ ਰੁਜ਼ਗਾਰ ਚਲਾਵਾਂਗੇ, ਕਿਹਨੂੰ ਭੁੱਖੇ ਮਾਰਾਂਗੇ ਤਾਂ ਕਿਹਨੂੰ ਰੋਟੀ ਦੇਵਾਂਗੇ। ਇਸ ਕਰਕੇ ਮੇਰੀ ਨਕੋਦਰ ਨਿਵਾਸੀਆਂ ਨੇ, ਹਿੰਦੁਸਤਾਨ ਦੇ ਨਿਵਾਸੀਆਂ ਬਾਰੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਮੋਹਰੇ ਬੇਨਤੀ ਆ ਵੀ ਜੰਗ ਨੂੰ ਕਿਸ ਤਰ੍ਹਾਂ ਟਾਲੋ, ਜੰਗ ਨਾ ਹੋਣ ਦਿਓ। ਜੰਗ ਦਾ ਨਾਮ ਬਹੁਤ ਭੈੜਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛੋ ਜਿਹਨਾਂ ਨੇ ਜੰਗਾਂ ਲੜੀਆਂ, ਮਹਾਰਾਜਾ ਰਣਜੀਤ ਸਿੰਘ ਨੂੰ ਪੁੱਛੋ ਜਿਹਨਾਂ ਨੇ ਜੰਗਾਂ ਲੜੀਆਂ। ਅਸੀਂ ਤਾਂ ਕੁਝ ਵੀ ਨਹੀਂ ਗਏ, ਅਸੀਂ ਤਾਂ ਇੱਕ ਇੱਥੇ ਛੋਟੇ ਜਿਹੇ ਨੋਰਮਲ ਕਸੀਦਕਾਰੀ ਹਾਂ। ਜੇ ਕੋਈ ਵੱਧ ਘੱਟ ਵੀ ਬੋਲ ਗਿਆ ਮੈਂ ਹੋਵਾਂ, ਗਲਤੀ ਮਾਫ। ਨਕੋਦਰ ਨਿਵਾਸੀਆਂ ਨੂੰ ਬੇਨਤੀ ਆ ਵੀ ਜੰਗ ਅੱਗੇ ਅਰਦਾਸ ਕਰੋ ਵੀ ਜੰਗ ਨਾ ਹੋਵੇ ਬਸ।
ਬਹੁਤ ਬਹੁਤ ਧੰਨਵਾਦ ਜੀ।
ਬਸ।
ਤਾਂ ਇਹ ਸੀ ਨੀਲਾ ਸਮੋਸਿਆਂ ਵਾਲਾ, ਤੇ ਤੁਹਾਨੂੰ ਸਾਡੀ ਵੀਡੀਓ ਕਿਸ ਦੀ ਲੱਗੀ, ਤੁਸੀਂ ਆਪਣਾ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਨਾਲ ਹਰਦੀਪ NNR ਲੋਕ ਆਵਾਜ਼ ਨਿਊਜ਼, ਨਕੋਦਰ।